Ludhiana West ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਸੀ। ਆਮ ਆਦਮੀ ਪਾਰਟੀ ਦੀ ਇਸ ਵੱਡੀ ਜਿੱਤ ਦੇ ਲਈ ਧੰਨਵਾਦ ਕਰਨ ਦੇ ਲਈ ਜਨਤਾ ਦਾ, ਵੋਟਰਸ ਦਾ ਆਮ ਆਦਮੀ ਪਾਰਟੀ ਦੇ ਵੱਲੋਂ Ludhiana ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਹੈ, ਆਯੋਜਨ ਹੈ ਜਿਸ ਦਾ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਇਸ ਪ੍ਰੋਗਰਾਮ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਸ਼ਿਰਕਤ ਕਰਨਗੇ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ ਅਤੇ ਇਸ ਦੇ ਨਾਲ ਨਾਲ ਹੋਰ ਕਈ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਇਸ ਮੌਕੇ ਤੇ ਮੌਜੂਦ ਰਹਿਣਗੇ। ਸੋ Ludhiana ਦੇ ਫਿਰੋਜ਼ਪੁਰ ਰੋਡ ਤੇ ਪ੍ਰੋਗਰਾਮ ਹੋਣ ਜਾ ਰਿਹਾ ਹੈ। ਕਿੰਗਜ਼ ਵਿਲਾ ਦੇ ਵਿੱਚ ਪ੍ਰੋਗਰਾਮ ਹੋਵੇਗਾ। ਅ, ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਲਈ ਵੋਟਰਾਂ ਦਾ ਧੰਨਵਾਦ ਕੀਤਾ ਜਾਵੇਗਾ। ਸੋ ਆਮ ਆਦਮੀ ਪਾਰਟੀ ਦੇ ਵੱਲੋਂ Punjab ਦੇ ਵਿੱਚ, ਅ, ਲੁਧਿਆਣੇ ਦੇ ਵਿੱਚ ਜੋ ਇੱਕ ਵੱਡੀ ਜਿੱਤ ਹਾਸਲ ਕੀਤੀ ਗਈ ਸੀ, ਇਸ ਜਿੱਤ ਦਾ ਧੰਨ- ਧੰਨਵਾਦ ਕਰਨ ਦੇ ਲਈ, ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਕਿ ਇਹ ਧੰਨਵਾਦ ਦੇ ਲਈ ਪ੍ਰੋਗਰਾਮ ਹੈ ਕੀਤਾ ਜਾ ਰਿਹਾ ਹੈ। ਸੋ ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਲੁਧਿਆਣੇ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਾਰੀ ਵੱਡੀ ਲੀਡਰਸ਼ਿਪ ਹੈ ਜੋ ਕਿ ਪਹੁੰਚਣ ਵਾਲੀ ਹੈ। ਸੋ ਵਿਧਾਇਕ ਗੁਰਪ੍ਰੀਤ ਅ, ਜੋ ਅ, ਗੁਰਪ੍ਰੀਤ ਬੱਸੀ ਗੋਗੀ ਸੀ, ਜਿਨ੍ਹਾਂ ਦੀ ਮੌਤ ਹੋ ਗਈ ਸੀ, ਅ, ਉਹਨਾਂ ਤੋਂ ਬਾਅਦ Ludhiana ਪੱਛਮੀ ਸੀਟ ਹੈ ਜੋ ਕਿ ਖਾਲੀ ਹੋ ਜਾਂਦੀ ਹੈ। ਬਾਈ ਇਲੈਕਸ਼ਨ ਇਸ ਸੀਟ ਤੇ ਹੁੰਦੇ ਨੇ। ਅ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰੇ ਜਾਂਦੇ ਨੇ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੋ ਕਿ ਅ, ਇੱਕ ਵੱਡਾ ਚਿਹਰਾ ਬਣ ਕੇ ਉੱਭਰਦੇ ਨੇ, ਲੋਕ ਉਹਨਾਂ 'ਚ ਵਿਸ਼ਵਾਸ ਇੱਕ ਵਾਰ ਮੁੜ ਤੋਂ ਜਤਾਉਂਦੇ ਨੇ। ਅ, ਸੋ ਉਹਨਾਂ ਦੇ ਕੀਤੇ ਗਏ ਕੰਮਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਜਿੱਤ ਹੈ ਜੋ ਕਿ ਲੋਕਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਸੋ ਸਾਬਕਾ ਕੈਬਨਿਟ ਮੰਤਰੀ ਭਰਤ ਭੂਸ਼ਣ ਆਸ਼ੂ ਨਾਲ ਇਹ ਮੁਕਾਬਲਾ ਰਹਿੰਦਾ ਵੈ। ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਨਾਲ ਜੋ ਕਿ ਵੱਡੀ ਜਿੱਤ ਹਾਸਲ ਹੁੰਦੀ ਹੈ ਸੰਜੀਵ ਅਰੋੜਾ ਨੂੰ। ਔਰ ਉਸ ਤੋਂ ਬਾਅਦ ਜੋ ਸੰਜੀਵ ਅਰੋੜਾ ਵਾ, ਉਹਨਾਂ ਨੂੰ ਮੰਤਰੀ ਮੰਡਲ ਵੀ ਸੌਂਪ ਦਿੱਤਾ ਜਾਂਦਾ, ਯਾਨੀ ਕਿ ਲੁਧਿਆਣੇ ਨੂੰ ਅ, ਸਿਰਫ ਇੱਕ ਨਵਾਂ ਐਮਐਲਏ ਹੀ ਨਹੀਂ, ਇੱਕ ਮੰਤਰੀ ਵੀ ਦੇ ਦਿੱਤਾ ਜਾਂਦਾ ਵੈ। ਸੋ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੀ ਮੌਤ ਤੋਂ ਬਾਅਦ Ludhiana ਪੱਛਮੀ ਸੀਟ ਜੋ ਖਾਲੀ ਹੋ ਜਾਂਦੀ ਹੈ, ਉੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੰਜੀਵ ਅਰੋੜਾ ਜਿੱਤ ਜਾਂਦੇ ਨੇ ਔਰ ਜਿੱਤਣ ਤੋਂ ਬਾਅਦ ਵੱਡੇ ਮਾਰਜਨ ਨਾਲ, ਦਸ ਹਜ਼ਾਰ ਵੋਟਾਂ ਤੋਂ ਵੱਧ ਵੋਟਾਂ ਨਾਲ ਜਿੱਤਣ ਤੋਂ ਬਾਅਦ ਅ, ਜੋ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਵੀ ਸ਼ਾਮਲ ਕਰ ਲਿੱਤਾ ਜਾਂਦਾ ਹੈ। ਉਦਯੋਗ ਮੰਤਰੀ ਉਹਨਾਂ ਨੂੰ ਬਣਾਇਆ ਜਾਂਦਾ ਵੈ। ਇਸ ਦੇ ਨਾਲ ਨਾਲ ਐਨ ਆਰ ਆਈ ਵਿਸ਼ਿਆਂ ਦੇ ਅ, ਮੰਤਰੀ ਵੀ ਉਹਨਾਂ ਨੂੰ ਬਣਾਇਆ ਜਾਂਦਾ ਵੈ। ਅ, ਸੋ ਜਿਸ ਦੇ ਨਾਲ ਕਿ ਕਾਫੀ ਜ਼ਿਆਦਾ ਫਾਇਦਾ ਵੈ Punjab ਦੇ ਵਿੱਚ ਹੋਣ ਵਾਲਾ ਵੈ, ਕਿਉਂਕਿ ਇੱਕ ਅ, ਚੰਗੇ ਚਿਹਰੇ ਨੂੰ ਜਦ ਅੱਗੇ ਲਿਆਇਆ ਜਾਂਦਾ ਹੈ ਤਾਂ ਫਰਕ ਜ਼ਰੂਰ ਪੈਂਦਾ ਵੈ। ਸੋ ਸੰਜੀਵ ਅਰੋੜਾ ਜੋ ਕਿ ਅ, Ludhiana ਤੋਂ, Ludhiana ਵੈਸਟ ਜ਼ਿਮਨੀ ਚੋਣਾਂ ਤੋਂ ਜਿੱਤ ਹਾਸਲ ਕਰਦੇ ਨੇ, ਅ, ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਸੋ ਹੁਣ ਅ, ਜੋ Punjab ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਅ, ਜੋ ਇੱਕ ਧੰਨਵਾਦ ਪ੍ਰੋਗਰਾਮ ਹੈ Ludhiana ਪੱਛਮੀ ਦੇ ਵਿੱਚ ਕੀਤਾ ਜਾ ਰਿਹਾ ਹੈ। Ludhiana ਵੈਸਟ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਸੀ। ਆਮ ਆਦਮੀ ਪਾਰਟੀ ਦੀ ਇਸ ਵੱਡੀ ਜਿੱਤ ਦੇ ਲਈ ਧੰਨਵਾਦ ਕਰਨ ਦੇ ਲਈ ਜਨਤਾ ਦਾ, ਵੋਟਰਸ ਦਾ ਆਮ ਆਦਮੀ ਪਾਰਟੀ ਦੇ ਵੱਲੋਂ Ludhiana ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਹੈ, ਆਯੋਜਨ ਹੈ ਜਿਸ ਦਾ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਇਸ ਪ੍ਰੋਗਰਾਮ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਸ਼ਿਰਕਤ ਕਰਨਗੇ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ ਅਤੇ ਇਸ ਦੇ ਨਾਲ ਨਾਲ ਹੋਰ ਕਈ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਇਸ ਮੌਕੇ ਤੇ ਮੌਜੂਦ ਰਹਿਣਗੇ। ਸੋ Ludhiana ਦੇ ਫਿਰੋਜ਼ਪੁਰ ਰੋਡ ਤੇ ਪ੍ਰੋਗਰਾਮ ਹੋਣ ਜਾ ਰਿਹਾ ਹੈ। ਕਿੰਗਜ਼ ਵਿਲਾ ਦੇ ਵਿੱਚ ਪ੍ਰੋਗਰਾਮ ਹੋਵੇਗਾ। ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਲਈ ਵੋਟਰਾਂ ਦਾ ਧੰਨਵਾਦ ਕੀਤਾ ਜਾਵੇਗਾ। ਸੋ ਆਮ ਆਦਮੀ ਪਾਰਟੀ ਦੇ ਵੱਲੋਂ Punjab ਦੇ ਵਿੱਚ, ਲੁਧਿਆਣੇ ਦੇ ਵਿੱਚ ਜੋ ਇੱਕ ਵੱਡੀ ਜਿੱਤ ਹਾਸਲ ਕੀਤੀ ਗਈ ਸੀ, ਇਸ ਜਿੱਤ ਦਾ ਧੰਨਵਾਦ ਕਰਨ ਦੇ ਲਈ, ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਕਿ ਇਹ ਧੰਨਵਾਦ ਦੇ ਲਈ ਪ੍ਰੋਗਰਾਮ ਹੈ ਕੀਤਾ ਜਾ ਰਿਹਾ ਹੈ। ਸੋ ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਲੁਧਿਆਣੇ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਾਰੀ ਵੱਡੀ ਲੀਡਰਸ਼ਿਪ ਹੈ ਜੋ ਕਿ ਪਹੁੰਚਣ ਵਾਲੀ ਹੈ। ਸੋ ਵਿਧਾਇਕ ਗੁਰਪ੍ਰੀਤ ਜੋ ਗੁਰਪ੍ਰੀਤ ਬੱਸੀ ਗੋਗੀ ਸੀ, ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹਨਾਂ ਤੋਂ ਬਾਅਦ Ludhiana ਪੱਛਮੀ ਸੀਟ ਹੈ ਜੋ ਕਿ ਖਾਲੀ ਹੋ ਜਾਂਦੀ ਹੈ। ਬਾਈ ਇਲੈਕਸ਼ਨ ਇਸ ਸੀਟ ਤੇ ਹੁੰਦੇ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰੇ ਜਾਂਦੇ ਨੇ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੋ ਕਿ ਇੱਕ ਵੱਡਾ ਚਿਹਰਾ ਬਣ ਕੇ ਉੱਭਰਦੇ ਨੇ, ਲੋਕ ਉਹਨਾਂ 'ਚ ਵਿਸ਼ਵਾਸ ਇੱਕ ਵਾਰ ਮੁੜ ਤੋਂ ਜਤਾਉਂਦੇ ਨੇ। ਸੋ ਉਹਨਾਂ ਦੇ ਕੀਤੇ ਗਏ ਕੰਮਾਂ ਨੂੰ ਦੇਖਦਿਆਂ ਹੋਇਆ ਉਹਨਾਂ ਨੂੰ ਜਿੱਤ ਹੈ ਜੋ ਕਿ ਲੋਕਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਸੋ ਸਾਬਕਾ ਕੈਬਨਿਟ ਮੰਤਰੀ ਭਰਤ ਭੂਸ਼ਣ ਆਸ਼ੂ ਨਾਲ ਇਹ ਮੁਕਾਬਲਾ ਰਹਿੰਦਾ ਵੈ। ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਨਾਲ ਜੋ ਕਿ ਵੱਡੀ ਜਿੱਤ ਹਾਸਲ ਹੁੰਦੀ ਹੈ ਸੰਜੀਵ ਅਰੋੜਾ ਨੂੰ। ਔਰ ਉਸ ਤੋਂ ਬਾਅਦ ਜੋ ਸੰਜੀਵ ਅਰੋੜਾ ਵਾ ਉਹਨਾਂ ਨੂੰ ਮੰਤਰੀ ਮੰਡਲ ਵੀ ਸੌਂਪ ਦਿੱਤਾ ਜਾਂਦਾ, ਯਾਨੀ ਕਿ ਲੁਧਿਆਣੇ ਨੂੰ ਸਿਰਫ ਇੱਕ ਨਵਾਂ ਐਮਐਲਏ ਹੀ ਨਹੀਂ, ਇੱਕ ਮੰਤਰੀ ਵੀ ਦੇ ਦਿੱਤਾ ਜਾਂਦਾ ਵੈ। ਸੋ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੀ ਮੌਤ ਤੋਂ ਬਾਅਦ Ludhiana ਪੱਛਮੀ ਸੀਟ ਜੋ ਖਾਲੀ ਹੋ ਜਾਂਦੀ ਹੈ, ਉੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੰਜੀਵ ਅਰੋੜਾ ਜਿੱਤ ਜਾਂਦੇ ਨੇ ਔਰ ਜਿੱਤਣ ਤੋਂ ਬਾਅਦ ਵੱਡੇ ਮਾਰਜਨ ਨਾਲ ਦਸ ਹਜ਼ਾਰ ਵੋਟਾਂ ਤੋਂ ਵੱਧ ਵੋਟਾਂ ਨਾਲ ਜਿੱਤਣ ਤੋਂ ਬਾਅਦ ਜੋ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਵੀ ਸ਼ਾਮਲ ਕਰ ਲਿੱਤਾ ਜਾਂਦਾ ਹੈ। ਉਦਯੋਗ ਮੰਤਰੀ ਉਹਨਾਂ ਨੂੰ ਬਣਾਇਆ ਜਾਂਦਾ ਵੈ। ਇਸ ਦੇ ਨਾਲ ਨਾਲ ਐਨ ਆਰ ਆਈ ਵਿਸ਼ਿਆਂ ਦੇ ਮੰਤਰੀ ਵੀ ਉਹਨਾਂ ਨੂੰ ਬਣਾਇਆ ਜਾਂਦਾ ਵੈ। ਸੋ ਜਿਸ ਦੇ ਨਾਲ ਕਿ ਕਾਫੀ ਜ਼ਿਆਦਾ ਫਾਇਦਾ ਵੈ Punjab ਦੇ ਵਿੱਚ ਹੋਣ ਵਾਲਾ ਵੈ, ਕਿਉਂਕਿ ਇੱਕ ਚੰਗੇ ਚਿਹਰੇ ਨੂੰ ਜਦ ਅੱਗੇ ਲਿਆਇਆ ਜਾਂਦਾ ਹੈ ਤਾਂ ਫਰਕ ਜ਼ਰੂਰ ਪੈਂਦਾ ਵੈ। ਸੋ ਸੰਜੀਵ ਅਰੋੜਾ ਜੋ ਕਿ Ludhiana ਤੋਂ, Ludhiana ਵੈਸਟ ਜ਼ਿਮਨੀ ਚੋਣਾਂ ਤੋਂ ਜਿੱਤ ਹਾਸਲ ਕਰਦੇ ਨੇ, ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਸੋ ਹੁਣ ਜੋ Punjab ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਜੋ ਇੱਕ ਧੰਨਵਾਦ ਪ੍ਰੋਗਰਾਮ ਹੈ Ludhiana ਪੱਛਮੀ ਦੇ ਵਿੱਚ ਕੀਤਾ ਜਾ ਰਿਹਾ ਹੈ।